ਸਾਂਸਦ Kangana Ranaut ਨੂੰ ਵੱਡਾ ਝਟਕਾ ਲੱਗਿਆ। ਜੀ ਹਾਂ, Kangana Ranaut ਜਿਸ ਦੇ ਵੱਲੋਂ ਦੋ ਹਜ਼ਾਰ ਇੱਕੀ ਦੇ ਵਿੱਚ ਬਠਿੰਡਾ ਵਾਸੀ ਮਹਿੰਦਰ ਕੌਰ ਦੇ ਖਿਲਾਫ ਇੱਕ ਬਿਆਨ ਦਿੱਤਾ ਗਿਆ ਸੀਗਾ, ਇੱਕ ਪੋਸਟ ਸਾਂਝੀ ਕੀਤੀ ਗਈ ਸੀ ਜਿਸ ਦੇ ਵਿੱਚ ਉਸਨੇ ਲਿਖਿਆ ਸੀਗਾ ਕਿ ਕਿਸਾਨੀ ਅੰਦੋਲਨ ਦੇ ਵਿੱਚ ਜਾਂ ਜੋ ਸੀ ਏ ਐਨ ਆਰ ਸੀ ਦੇ ਖਿਲਾਫ ਜੋ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀਗਾ, ਤੇ ਉਸ ਧਰਨੇ ਪ੍ਰਦਰਸ਼ਨ ਦੇ ਵਿੱਚ ਇੱਕ ਹੋਰ ਬੀਬੀ ਦੀ ਤਸਵੀਰ ਲਾ ਕੇ ਲਿਖਿਆ ਸੀਗਾ ਕਿ ਅਜਿਹੀਆਂ ਬੀਬੀਆਂ ਸੌ ਸੌ ਰੁਪਏ ਦੇ ਵਿੱਚ ਮਿਲ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਬੀਬੀ ਮਹਿੰਦਰ ਕੌਰ ਜੋ ਬਠਿੰਡਾ ਦੀ ਵਾਸੀ ਹੈਗੀ ਆ, ਉਸ ਦੇ ਵੱਲੋਂ ਬਕਾਇਦਾ ਸ਼ਿਕਾਇਤ ਵੀ ਦਰਜ ਕਰਵਾਈ ਜਾਂਦੀ ਆ ਤੇ ਇਸ ਤੋਂ ਇਲਾਵਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਵੀ ਪਾਈ ਜਾਂਦੀ ਹੈ। ਤਾਂ Kangana Ranaut ਇਹ ਸ਼ਿਕਾਇਤ ਰੱਦ ਕਰਵਾਉਣ ਦੇ ਲਈ ਉਸ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ, ਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਪਟੀਸ਼ਨ ਰੱਦ ਕਰ ਦਿੱਤੀ ਹੈ। ਜੀ ਹਾਂ, Kangana Ranaut ਨੂੰ ਵੱਡਾ ਝਟਕਾ ਲੱਗਿਆ। ਦੋ ਹਜ਼ਾਰ ਇੱਕੀ ਦੇ ਵਿੱਚ ਜੋ ਬਿਆਨ ਦਿੱਤਾ ਗਿਆ ਸੀਗਾ, ਉਸ ਤੋਂ ਬਾਅਦ ਉਸ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਤੇ ਇਸ ਤੋਂ ਇਲਾਵਾ ਬੀਬੀ ਮਹਿੰਦਰ ਕੌਰ ਦੇ ਵੱਲੋਂ ਮਾਣਹਾਨੀ ਦਾ ਕੇਸ ਦਰਜ ਕਰਵਾਇਆ ਜਾਂਦਾ। ਤਾਂ ਉਸ ਕੇਸ ਦੇ ਖਿਲਾਫ Kangana Ranaut ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਕਿ ਜੋ ਇਹ ਸ਼ਿਕਾਇਤ ਹੈਗੀ ਇਸ ਨੂੰ ਰੱਦ ਕੀਤਾ ਜਾਵੇ, ਪਰ ਹੁਣ ਉਹ ਜੋ ਪਟੀਸ਼ਨ ਆ ਹਾਈ ਕੋਰਟ ਨੇ ਉਸ ਨੂੰ ਹੀ ਰੱਦ ਕਰ ਦਿੱਤਾ। ਜੀ ਹਾਂ, ਦੋ ਹਜ਼ਾਰ ਇੱਕੀ ਦੇ ਵਿੱਚ ਸਭ ਨੂੰ ਚੇਤੇ ਹੋਣਾ ਜਦੋਂ ਵੱਖ-ਵੱਖ ਬਾਰਡਰਾਂ ਤੇ ਕਿਸਾਨ ਬੈਠੇ ਹੋਏ ਸੀਗੇ ਤਿੰਨ ਖੇਤੀ ਕਾਨੂੰਨ ਰੱਦ ਕਰਵਾਉਣ ਦੇ ਲਈ। ਤਾਂ ਅਜਿਹੇ ਦੇ ਵਿੱਚ ਦੂਸਰੇ ਪਾਸੇ ਸੀ ਏ ਐਨ ਆਰ ਸੀ ਨੂੰ ਲੈ ਕੇ ਦਿੱਲੀ ਦੇ ਸ਼ਾਹੀਨ ਬਾਗ ਦੇ ਵਿੱਚ ਜੋ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀਗਾ, ਤਾਂ ਇਹ ਪੋਸਟ ਜਿਹੜੀ ਨਾਲ ਨਾਲ ਤੁਹਾਡੇ ਸਾਂਝੀ ਕਰ ਰਹੇ ਆ, ਤੁਸੀਂ ਵੇਖ ਸਕਦੇ ਹੋ ਆਪਣੀ ਸਕਰੀਨ ਤੇ ਕਿ ਇੱਕ ਪੋਸਟ ਜਿਹੜੀ ਉਹ ਪਾਈ ਜਾਂਦੀ ਆ, ਦੋ ਤਸਵੀਰਾਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਇੱਕ ਟੌਂਟਬਾਜ਼ੀ ਦੇ ਵਿੱਚ ਇਹ ਪੋਸਟ ਜਿਹੜੀ ਉਹ ਲਿਖੀ ਜਾਂਦੀ ਆ ਤੇ ਲਿਖਿਆ ਜਾਂਦਾ ਕਿ ਅਜਿਹੀਆਂ ਜਿਹੜੀਆਂ ਧਰਨਾਕਾਰੀਆਂ ਬੀਬੀਆਂ ਨੇ ਇਹ ਸੌ ਸੌ ਰੁਪਏ ਦੇ ਵਿੱਚ ਮਿਲ ਜਾਂਦੀਆਂ ਨੇ। ਤਾਂ ਇਸ ਨੂੰ ਲੈ ਕੇ ਬੀਬੀ ਮਹਿੰਦਰ ਕੌਰ ਉਹਨਾਂ ਦੇ ਵੱਲੋਂ ਬਕਾਇਦਾ ਸ਼ਿਕਾਇਤ ਦਰਜ ਕਰਵਾਈ ਜਾਂਦੀ ਆ ਤੇ ਇਸ ਤੋਂ ਇਲਾਵਾ ਡੈਫਰਮੇਸ਼ਨ ਦਾ ਜਿਹੜਾ ਕੇਸ ਉਹ ਦਰਜ ਕਰਵਾਇਆ ਜਾਂਦਾ। ਤੇ ਹੁਣ ਇਸ ਸ਼ਿਕਾਇਤ ਨੂੰ ਰੱਦ ਕਰਵਾਉਣ ਦੇ ਲਈ Kangana Ranaut ਜੋ ਮੰਡੀ ਤੋਂ ਬੀਜੇਪੀ ਦੀ ਸਾਂਸਦ ਹੈ, ਉਹ ਹਾਈ ਕੋਰਟ ਦਾ ਰੁਖ ਕਰਦੀ ਹੈ, ਪਰ ਹੁਣ ਹਾਈ ਕੋਰਟ ਦੇ ਵੱਲੋਂ Kangana Ranaut ਦੀ ਸ਼ਿਕਾਇਤ ਰੱਦ ਕਰ ਦਿੱਤੀ ਗਈ ਆ। ਤਾਂ ਇਸ ਤੋਂ ਬਾਅਦ ਅੱਗੇ ਟ੍ਰਾਇਲ ਚੱਲੇਗਾ। ਹਾਲਾਂਕਿ Kangana Ranaut ਕੋਲ ਵੀ ਸੁਪਰੀਮ ਕੋਰਟ ਦਾ ਵਿਕਲਪ ਹੈਗਾ, ਪਰ ਇੱਕ ਵਾਰ ਜਿਹੜਾ ਇਹ ਵੱਡਾ ਝਟਕਾ ਹੈਗਾ, ਕਿਉਂਕਿ ਉਸ ਸਮੇਂ ਦੀ ਗੱਲ ਕੀਤੀ ਜਾਵੇ ਤਾਂ Kangana Ranaut ਦੇ ਵੱਲੋਂ ਜੋ ਟਵੀਟ ਜਿਹੜਾ ਇੱਕ ਸਾਂਝਾ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਲਿਖਿਆ ਸੀ, "Haha, she is the same dadi who featured in the Time magazine for being the most powerful Indian and she is available in hundred rupees. Pakistan journal have hijacked international P R for India in a embarrassing way. We need our people to speak for us internationally." ਤਾਂ ਇਸ ਤਰ੍ਹਾਂ ਦਾ ਬਿਆਨ ਜਿਹੜਾ ਉਹ ਦਿੱਤਾ ਗਿਆ ਸੀਗਾ ਕਿ ਅਜਿਹੀਆਂ ਬੀਬੀਆਂ ਜਿਹੜੀਆਂ ਉਹ ਸੌ ਸੌ ਰੁਪਏ ਦੇ ਵਿੱਚ ਮਿਲ ਜਾਂਦੀਆਂ ਨੇ। ਤਾਂ ਜਦੋਂ ਇਹ ਬਿਆਨ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਹੀ ਬੇਬੇ ਮਹਿੰਦਰ ਕੌਰ, ਬੇਸ਼ੱਕ ਬੇਬੇ ਮਹਿੰਦਰ ਕੌਰ ਦੀ ਉਮਰ ਕਾਫੀ ਜ਼ਿਆਦਾ ਹੈਗੀ ਆ, ਪਰ ਇਸ ਮਸਲੇ ਨੂੰ ਲੈ ਕੇ ਉਹ ਕਾਫੀ ਹਾਈਲਾਈਟ ਹੋਏ। ਉਹਨਾਂ ਦਾ ਬੋਲਣ ਦਾ ਅੰਦਾਜ਼ ਜਿਹੜਾ ਲੋਕਾਂ ਨੂੰ ਕਾਫੀ ਪਸੰਦ ਆਇਆ ਸੀਗਾ। ਤੇ ਵੱਡੀ ਗੱਲ ਜਿਹੜੀ ਕਿ ਉਹਨਾਂ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਜਾਂਦੀ ਆ, ਮਾਣਹਾਨੀ ਦਾ ਕੇਸ ਵੀ ਦਰਜ ਕਰਵਾਇਆ ਜਾਂਦਾ। ਦੋ ਹਜ਼ਾਰ ਇੱਕੀ ਦਾ ਮਾਮਲਾ ਹੈਗਾ ਤੇ ਹੁਣ ਦੋ ਹਜ਼ਾਰ ਪੱਚੀ ਹੈਗਾ। ਤਾਂ ਹੁਣ ਜੋ ਮਾਨਹਾਨੀ ਦਾ ਕੇਸ ਜੋ ਕੀਤਾ ਗਿਆ ਸੀਗਾ Kangana Ranaut ਦੇ ਖਿਲਾਫ, ਉਸ ਨੂੰ ਰੱਦ ਕਰਵਾਉਣ ਦੇ ਲਈ Kangana Ranaut ਹਾਈ ਕੋਰਟ ਦਾ ਰੁਖ ਕਰਦੀ ਆ, ਪਰ ਹਾਈ ਕੋਰਟ ਦੇ ਵੱਲੋਂ ਉਹ ਪਟੀਸ਼ਨ ਰੱਦ ਕਰ ਦਿੱਤੀ ਗਈ ਆ।